ਤੇ ਸਾਥੀਓ, ਮੁੱਦਾ ਤੇ ਉਹੀ ਹੈ, ਉਹ ਮੁੱਦਾ ਜਿਹੜਾ Punjab ਦੇ ਗਲਿਆਰਿਆਂ ਦੇ ਵਿੱਚ, ਮੀਡੀਆ ਦੇ ਗਲਿਆਰਿਆਂ ਦੇ ਵਿੱਚ ਔਰ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਹਮੇਸ਼ਾ ਹੀ ਚਰਚਾ ਦੇ ਵਿੱਚ ਰਿਹਾ ਹੈਗਾ। ਔਰ ਚਰਚਾ ਦੇ ਵਿੱਚ ਇਸ ਕਰਕੇ ਰਿਹਾ ਕਿ ਧੱਕਾ ਹਮੇਸ਼ਾ ਹੁੰਦਾ ਆਇਆ। ਤੇ ਮੇਰੀ ਮੁਰਾਦ ਆ ਚੰਡੀਗੜ੍ਹ ਤੋਂ। ਚੰਡੀਗੜ੍ਹ ਉਹ ਮੁੱਦਾ ਆ ਜੋ ਹਮੇਸ਼ਾ ਹੀ ਇੱਕ ਭਖਦਾ ਮੁੱਦਾ ਰਿਹਾ ਹੈਗਾ। ਔਰ ਜੇ ਮੈਂ ਇਤਿਹਾਸਿਕ ਤੌਰ ਤੇ ਗੱਲ ਕਰਾਂ, ਰਾਜਨੀਤਿਕ ਤੌਰ ਤੇ ਗੱਲ ਕਰਾਂ, ਆਰਥਿਕ ਤੌਰ ਤੇ ਗੱਲ ਕਰਾਂ, ਸਮਾਜਿਕ ਤੌਰ ਤੇ ਗੱਲ ਕਰਾਂ, ਤਾਂ ਜਿਹੜਾ ਚੰਡੀਗੜ੍ਹ ਆ, ਚੰਡੀਗੜ੍ਹ ਦੇ ਉੱਤੇ Punjab ਦਾ ਜਿਹੜਾ ਪਹਿਲਾ ਹੱਕ ਹੈ ਤੇ Punjab ਦਾ ਹੀ ਹੱਕ ਹੈਗਾ, ਕਿਉਂਕਿ ਚੰਡੀਗੜ੍ਹ ਨੂੰ ਬਣਾਉਣ ਲੱਗਿਆਂ Punjab ਦੇ ਸਤਾਈ ਪਿੰਡ ਜਿਹੜੇ ਕਿ ਖਰੜ ਹਲਕੇ ਦੇ ਅੰਡਰ ਆਉਂਦੇ ਆ, ਉਹਨਾਂ ਨੂੰ ਉਜਾੜ ਕੇ ਚੰਡੀਗੜ੍ਹ ਨੂੰ ਵਸਾਇਆ ਗਿਆ ਸੀ। ਔਰ ਉਸ ਵਕਤ ਦੇ ਰਾਜਨੀਤਿਕ ਕਾਰਨਾਂ ਕਰਕੇ ਜਿਹੜਾ ਹੈਗਾ Punjab ਦਾ ਬਟਵਾਰਾ ਕੀਤਾ ਗਿਆ ਉੱਨੀ ਸੌ ਛਿਆਹਠ ਦੇ ਵਿੱਚ ਇੱਕ ਨਵੰਬਰ ਨੂੰ, ਤੇ ਜਦੋਂ Punjab ਦੇ ਵਿੱਚ ਰੀਆਰਗੇਨਾਈਜੇਸ਼ਨ ਐਕਟ ਬਣਾ ਕੇ Punjab ਅਤੇ ਹਰਿਆਣਾ ਨੂੰ ਵੱਖਰਾ ਕੀਤਾ ਗਿਆ। ਅਸੀਂ ਸਾਰੇ ਜਾਣਦੇ ਹਾਂ ਕਿ ਉਸ ਵਕਤ ਜਿਹੜਾ ਹੈਗਾ ਟੈਂਪਰੇਰੀ ਫੇਜ਼ਸ ਦੇ ਉੱਤੇ ਚੰਡੀਗੜ੍ਹ ਨੂੰ Punjab ਅਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਬਣਾਇਆ ਗਿਆ ਔਰ ਕਿਹਾ ਗਿਆ ਸੀ ਉਸ ਸਮੇਂ ਦੇ ਹੁਕਮਰਾਨਾਂ ਵੱਲੋਂ ਕਿ ਇਹ ਟੈਂਪਰੇਰੀ ਅਰੇਂਜਮੈਂਟਸ ਨੇ, ਜਦੋਂ ਹਰਿਆਣਾ ਆਪਣੇ ਅਰੇਂਜਮੈਂਟਸ ਖੁਦ ਕਰ ਲੇਗਾ, ਹਰਿਆਣਾ ਆਪਣੀ ਰਾਜਧਾਨੀ ਬਣਾ ਲੇਗਾ, ਹਰਿਆਣਾ ਆਪਣੀ ਵਿਧਾਨ ਸਭਾ ਬਣਾ ਲੇਗਾ, ਹਰਿਆਣਾ ਆਪਣੇ ਪ੍ਰਸ਼ਾਸਨਿਕ ਜਿਹੜੇ ਦਫ਼ਤਰ ਨੇ ਉੱਥੇ ਸ਼ਿਫਟ ਕਰ ਲੇਗਾ, ਤੇ ਫਿਰ ਜਿਹੜਾ ਚੰਡੀਗੜ੍ਹ ਆ ਉਹ Punjab ਨੂੰ ਸ਼ਿਫਟ ਕਰ ਦਿੱਤਾ ਜਾਊਗਾ। ਪਰ ਇਹ ਕਦੇ ਹੋਇਆ ਨਹੀਂ, ਕਦੇ ਵਾਪਰਿਆ ਨਹੀਂ। ਹਮੇਸ਼ਾ ਹੀ ਜਿਹੜੇ ਸਮੇਂ ਦੇ ਹੁਕਮਰਾਨ ਨੇ ਉਹ Punjab ਦੇ ਨਾਲ ਜਿਹੜੇ ਆ ਉਹ ਲਗਾਤਾਰ ਧੱਕਾ ਕਰਦੇ ਆਏ। ਅਸੀਂ ਸਾਰੇ ਜਾਣਦੇ ਹਾਂ ਕਿ ਰਾਜਧਾਨੀ ਸਿਰਫ ਪੰਜ ਸਾਲਾਂ ਵਾਸਤੇ ਬਣਾਈ ਸੀ। ਈਵਨ ਉੱਨੀ ਸੌ ਸੱਤਰ ਦੇ ਵਿੱਚ ਹਰਿਆਣੇ ਨੂੰ ਦਸ ਕਰੋੜ ਰੁਪਈਆ ਇਸ ਕਰਕੇ ਦਿੱਤਾ ਗਿਆ ਸੀ ਕਿ ਉਹ ਵੱਖਰੀ ਰਾਜਧਾਨੀ ਬਣਾ ਲਵੇ। ਔਰ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਸੂਬੇ ਨੇ ਜਿਨ੍ਹਾਂ ਚੋਂ ਨਿਕਲ ਕੇ ਵੱਖਰੇ ਸੂਬੇ ਬਣੇ, ਉਹਨਾਂ ਨੇ ਆਪਣੀ ਆਪਣੀ ਰਾਜਧਾਨੀ ਬਣਾਈ ਔਰ ਜਿਹੜੀ ਰਾਜਧਾਨੀ ਹਰ ਇੱਕ ਸੂਬੇ ਦੀ ਵੱਖਰੀ ਸੀ, ਪਰ Punjab ਦੇ ਨਾਲ ਇਹ ਵਿਤਕਰਾ ਜਿਹੜਾ ਸੀ ਉਹ ਲਗਾਤਾਰ ਜਾਰੀ ਰਿਹਾ ਹੈਗਾ। ਔਰ ਈਵਨ ਜਿਹੜਾ ਹੈਗਾ ਅੱਜ ਜਿਹੜਾ ਤਾਜ਼ਾ ਤਰੀਨ ਹਮਲਾ ਕੇਂਦਰ ਦੀ ਮੋਦੀ ਸਰਕਾਰ ਵੱਲੋਂ, BJP ਦੀ ਸਰਕਾਰ ਵੱਲੋਂ Punjab ਦੇ ਉੱਤੇ ਕੀਤਾ ਗਿਆ, ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਹਮਲੇ ਉਹ ਪਹਿਲਾਂ ਵੀ ਕਰਦੇ ਰਹੇ ਨੇ, ਪਰ ਇਸ ਹਮਲੇ ਦੇ ਵਿੱਚ ਉਹਨਾਂ ਨੇ ਸਾਡਾ ਚਾਲੀ ਸਾਲ ਪੁਰਾਣਾ ਪ੍ਰਸ਼ਾਸਨਿਕ ਸਿਸਟਮ ਜਿਹੜਾ ਹੈਗਾ ਸੀ ਉਸ ਨੂੰ ਤਹਿਸ ਨਹਿਸ ਕੀਤਾ ਆ ਔਰ ਸਲਾਹਕਾਰ ਨੂੰ ਹਟਾ ਕੇ ਚੀਫ ਜਿਹੜਾ ਸੈਕਟਰੀ ਦੀ ਪੋਸਟ ਉੱਥੇ ਲਗਾਈ ਹੈ ਔਰ ਇਸ ਦੀ ਨੋਟੀਫਿਕੇਸ਼ਨ ਉਹਨਾਂ ਨੇ ਜਾਰੀ ਕੀਤੀ ਹੈ, ਜਿਹੜੀ ਕਿ Punjab ਦੇ ਹੱਕਾਂ ਨੂੰ ਚੰਡੀਗੜ੍ਹ ਦੇ ਉੱਤੇ ਕਮਜ਼ੋਰ ਕਰਨ ਦੀ ਇੱਕ ਕਵਾਇਦ ਹੈ, ਇੱਕ ਯਤਨ ਹੈ, ਇਹਨਾਂ ਦੀ ਗੰਦੀ ਰਾਜਨੀਤੀ ਦਾ ਇੱਕ ਹਿੱਸਾ ਹੈ, ਜਿਸ ਨੂੰ ਕੋਈ ਵੀ ਪੰਜਾਬੀ ਜਿਹੜਾ ਹੈਗਾ ਉਹ ਬਰਦਾਸ਼ਤ ਜਿਹੜਾ ਨਹੀਂ ਕਰ ਸਕਦਾ। ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਚੀਫ ਸੈਕਟਰੀ ਕਿੱਥੇ ਲੱਗਦਾ ਆ, ਜਿੱਥੇ ਕਿ ਸਟੇਟਹੁੱਡ ਹੁੰਦੀ ਹੈਗੀ ਹੈ, ਕਿ ਜਿੱਥੇ ਕਿ ਮੁੱਖ ਮੰਤਰੀ ਹੁੰਦਾ ਹੈਗਾ। ਇਹਦਾ ਮਤਲਬ ਇਹ ਹੈਗਾ ਕਿ ਕੇਂਦਰ ਸਰਕਾਰ ਦੀ ਮਨਸ਼ਾ ਇਹਦੇ ਪਿੱਛੇ ਬੜੀ ਸਾਫ਼ ਆ ਕਿ ਚੰਡੀਗੜ੍ਹ ਦੇ ਉੱਤੋਂ ਪਰਮਾਨੈਂਟਲੀ Punjab ਦਾ ਜਿਹੜਾ ਹੱਕ ਆ ਉਸ ਨੂੰ ਖਤਮ ਕੀਤਾ ਜਾ ਸਕੇ।
ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਿਆਂ, ਕਿਉਂਕਿ ਮੈਂ Punjab ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਆ ਕਿ ਕਿਸ ਤਰੀਕੇ ਨਾਲ ਕੇਂਦਰ ਦੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਇਹ ਕੋਈ ਪਹਿਲੀ ਵਾਰੀ ਧੱਕਾ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਤੁਸੀਂ ਦੇਖੋ, ਪਿਛਲੇ ਦਿਨਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਹੋਈ ਸੀ ਗ੍ਰੀਨ ਬੈਲਟ ਦੇ ਨਾਂ ਤੇ, ਜਿੱਥੇ ਕਿ ਇੱਕ ਯਤਨ ਕੀਤਾ ਗਿਆ ਕਿ ਹਰਿਆਣਾ ਨੂੰ ਦਸ ਏਕੜ ਜ਼ਮੀਨ ਜਿਹੜੀ ਹੈ ਉਹ ਹਰਿਆਣਾ Punjab ਚੰਡੀਗੜ੍ਹ ਦੇ ਵਿੱਚ ਦਿੱਤੀ ਜਾ ਸਕੇ ਔਰ ਬਦਲੇ ਦੇ ਵਿੱਚ ਜਿਹੜਾ ਹਰਿਆਣਾ ਉਹ ਪੰਚਕੂਲਾ ਦੇ ਵਿੱਚ ਚੰਡੀਗੜ੍ਹ ਨੂੰ ਜ਼ਮੀਨ ਦੇਵੇਗਾ। ਮਤਲਬ ਸਮਝੋਂ ਬਾਹਰ ਆ ਵੀ ਤੁਸੀਂ ਆਪਣੀ ਵਿਧਾਨ ਸਭਾ ਬਣਾਉਣੀ ਹੈ ਤੇ ਪੰਚਕੂਲਾ 'ਚ ਬਣਾ ਲਓ, ਜਿਹੜੀ ਜ਼ਮੀਨ ਸਾਨੂੰ ਦੇ ਰਹੇ ਹੋ। ਉਹਦੇ ਪਿੱਛੇ ਵੀ ਕੋਈ ਕਾਰਨ ਸੀ ਕਿ ਚੰਡੀਗੜ੍ਹ ਦੇ ਉੱਤੇ ਕਿਵੇਂ ਜਿਹੜਾ Punjab ਦਾ ਹੱਕ ਆ ਉਸ ਨੂੰ ਕਮਜ਼ੋਰ ਕੀਤਾ ਜਾ ਸਕੇ। ਪਰ Punjab ਦੇ ਲੋਕਾਂ ਨੇ ਉਸ ਦਾ ਵਿਰੋਧ ਕੀਤਾ, ਆਮ ਆਦਮੀ ਪਾਰਟੀ ਨੇ ਵਿਰੋਧ ਕੀਤਾ, ਸਾਡੇ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ, ਤਾਂ ਉਹ ਜਿਹੜੀ ਫਿਲਹਾਲ ਉਸ ਦੇ ਉੱਤੇ ਇੱਕ ਵਾਰ ਜਿਹੜੀ ਹੈ ਉਹ ਬ੍ਰੇਕ ਜਿਹੜੀ ਹੈ ਉਹ ਲੱਗੀ ਆ। ਬੀਬੀਐਮਬੀ ਦੀ ਗੱਲ ਕਰ ਲਓ, ਜਿਹਦਾ ਕਿ ਸਿੱਧਾ ਪ੍ਰਭਾਵ Punjab ਦੇ ਉੱਤੇ ਪੈਂਦਾ। ਉੱਥੋਂ ਦੀਆਂ ਜਿਹੜੀਆਂ ਨਿਯੁਕਤੀਆਂ ਨੇ, ਉਸ ਨਿਯੁਕਤੀਆਂ ਦੇ ਵਿੱਚ ਜਿਹੜਾ ਹੈ Punjab ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਗਿਆ, ਉਹ ਵੀ ਇਸੇ ਹੀ ਲਾਈਨ ਦੇ ਉੱਤੇ ਚੱਲਦੇ ਹੋਏ ਕੀਤਾ ਗਿਆ। ਯੂਨੀਵਰਸਿਟੀ ਦਾ ਮਾਮਲਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਨਾਲ, Punjab ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਹਰਿਆਣਾ ਦੇ ਕਾਲਜਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ। ਅੱਜ ਤੱਕ ਸੈਨੇਟ ਦਾ ਇਲੈਕਸ਼ਨ ਨਹੀਂ ਹੋ ਰਿਹਾ। ਲਗਾਤਾਰ ਉੱਥੇ ਜਿਹੜੇ ਸਟੂਡੈਂਟਸ ਨੇ ਔਰ ਟੀਚਰਸ ਨੇ ਉਹ ਸੰਘਰਸ਼ ਕਰ ਰਹੇ ਹੈਗੇ ਆ, ਲੇਕਿਨ ਕੇਂਦਰ ਸਰਕਾਰ ਸੁਣ ਨਹੀਂ ਰਹੀ। ਇਹ ਗੱਲ ਵੱਖਰੀ ਆ ਕਿ ਆਮ ਆਦਮੀ ਪਾਰਟੀ ਸਾਡਾ ਜਿਹੜੇ ਮੈਂਬਰ ਪਾਰਲੀਮੈਂਟ ਨੇ ਵੀ ਉਸ ਦੇ ਉੱਤੇ ਚਿੱਠੀ ਲਿਖੀ ਆ ਔਰ ਅਸੀਂ ਕੋਸ਼ਿਸ਼ ਕੀਤੀ ਹੈ ਤੇ ਲੇਕਿਨ ਜਿਹੜਾ ਹੈ ਕੇਂਦਰ ਸਰਕਾਰ ਆਪਣੀਆਂ ਹਰਕਤਾਂ ਤੋਂ ਜਿਹੜਾ ਹੈ ਉਹ ਬਾਜ਼ ਨਹੀਂ ਆ ਰਿਹਾ। ਤੇ ਇਸੇ ਤਰ੍ਹਾਂ ਜਿਹੜੀ ਰਾਜਧਾਨੀ ਜਿਹੜੀ ਹੈ ਉਹ ਵੀ ਸਾਨੂੰ ਸਾਨੂੰ ਦਿੱਤੀ ਨਹੀਂ ਜਾ ਜਾ ਰਹੀ। ਪਾਣੀਆਂ ਦੇ ਉੱਤੇ ਵੀ ਜਿਹੜਾ ਹੈਗਾ Punjab ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈਗਾ। ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕੇਂਦਰ ਦੀਆਂ ਸਮੇਂ-ਸਮੇਂ ਦੇ ਹੁਕਮਰਾਨਾਂ ਨੇ ਲਗਾਤਾਰ Punjab ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ। ਖਾਸ ਕਰਕੇ ਜਿਹੜਾ ਇਹ ਹੁਕਮਰਾਨ ਹੈਗਾ ਤਾਨਾਸ਼ਾਹ ਵੀ ਹੈ, ਜਿਹੜਾ ਕਿ ਕਿਸੇ ਨਾਲ ਸਲਾਹ ਮਸ਼ਵਰਾ ਵੀ ਨਹੀਂ ਕਰਦਾ ਔਰ ਸਿੱਧਾ ਜਾਣੀ ਕਿ ਅਟੈਕ ਕਰਦਾ ਆ। ਇਸ ਅਟੈਕ ਨੂੰ Punjab ਦੇ ਲੋਕ ਜਿਹੜੇ ਆ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਔਰ ਨਾ ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਕਰਾਂਗੇ। ਔਰ ਮੈਂ ਇੱਕ ਚੀਜ਼ ਹੋਰ ਦੱਸ ਦਿਆਂ ਕਿ ਉੱਨੀ ਸੌ ਛਿਆਹਠ, ਇੱਕ ਨਵੰਬਰ ਉੱਨੀ ਸੌ ਛਿਆਹਠ ਜਦੋਂ ਦਾ ਰੀਆਰਗੇਨਾਈਜੇਸ਼ਨ ਐਕਟ ਬਣਿਆ ਹੈਗਾ, ਲਗਾਤਾਰ ਸੈਂਟਰ ਦੇ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ ਰਹੀ, ਕੁਝ ਸਮੇਂ ਲਈ BJP ਦੀ ਸਰਕਾਰ ਰਹੀ, ਬਾਅਦ ਚ ਲਗਾਤਾਰ BJP ਦੀ ਸਰਕਾਰ ਆਈ। ਹਰੇਕ ਸਰਕਾਰ ਨੇ ਇਹ ਲੋਲੀਪੌਪ ਦਿੱਤਾ ਅਕਸਰ ਕਿ ਚੰਡੀਗੜ੍ਹ ਜਿਹੜਾ ਹੈਗਾ ਉਹ Punjab ਨੂੰ ਟਰਾਂਸਫਰ ਕਰ ਦਿੱਤਾ ਜਾਊਗਾ, Punjab ਨੂੰ ਦੇ ਦਿੱਤਾ ਜਾਊਗਾ, ਪਰ ਹੋਇਆ ਕਦੇ ਵੀ ਕੁਝ ਨਹੀਂ। ਖਾਸ ਕਰਕੇ ਜਿਹੜਾ ਚੌਵੀ ਜੁਲਾਈ ਉੱਨੀ ਸੌ ਪਚਾਸੀ ਜਦੋਂ ਕਿ ਰਾਜੀਵ ਗਾਂਧੀ ਲੌਂਗੋਵਾਲ ਜਿਹੜੀ ਕਿ ਐਕਟ ਜਿਹੜਾ ਉਹ ਉਸ ਦੇ ਉੱਤੇ ਮੋਹਰ ਲਾਈ ਗਈ, ਉਹਦੇ ਵਿੱਚ ਬਿਲਕੁਲ ਬਕਾਇਦਾ ਤੌਰ ਤੇ ਕਿਹਾ ਗਿਆ ਹੈਗਾ ਸੀ ਕਿ ਜਿਹੜਾ ਚੰਡੀਗੜ੍ਹ ਹੈ Punjab ਨੂੰ ਦੇ ਦਿੱਤਾ ਜਾਊਗਾ, Punjab ਦੇ ਪਾਣੀ Punjab ਨੂੰ ਦੇ ਦਿੱਤੇ ਜਾਣਗੇ, ਪਰ ਅੱਜ ਤੱਕ ਜਿਹੜਾ ਉਹ ਕਦੇ ਜਿਹੜਾ ਉਹ ਵਾਪਰਿਆ ਨਹੀਂ। ਮੇਰੇ ਕੋਲ ਇਹ ਇਤਿਹਾਸ ਗਵਾਹ ਆ ਕਿ ਉੱਨੀ ਸੌ ਛਿਆਹਠ ਤੋਂ ਲੈ ਕੇ, ਜੇ ਮੈਂ ਗੱਲ ਕਰਾਂ ਉੱਨੀ ਸੌ ਛਿਆਹਠ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ ਜਿਹੜੀ ਇੰਦਰਾ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਸੀ ਔਰ ਗਿਆਨੀ ਜੈਲ ਸਿੰਘ ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਸਤੱਤਰ ਦੇ ਵਿੱਚ Punjab ਦੇ ਵਿੱਚ ਮੁੱਖ ਮੰਤਰੀ ਸੀ, ਉਸ ਸਮੇਂ ਵੀ ਜਿਹੜਾ ਹੈਗਾ ਇਸ ਚੰਡੀਗੜ੍ਹ ਨੂੰ ਦੇ ਸਕਦੇ ਸੀ, Punjab ਨੂੰ ਟ੍ਰਾਂਸਫਰ ਕਰ ਸਕਦੇ ਸੀ, ਪਰ ਚੰਡੀਗੜ੍ਹ ਜਿਹੜਾ ਉਹ Punjab ਨੂੰ ਟ੍ਰਾਂਸਫਰ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਉੱਨੀ ਸੌ ਅੱਸੀ ਤੋਂ ਲੈ ਕੇ ਚੁਰਾਸੀ ਤੱਕ ਇੰਦਰਾ ਗਾਂਧੀ ਫਿਰ ਪ੍ਰਧਾਨ ਮੰਤਰੀ ਦੇਸ਼ ਦੇ ਬਣਦੇ ਆ ਔਰ ਦਰਬਾਰਾ ਸਿੰਘ Punjab ਦੇ ਵਿੱਚ ਕਾਂਗਰਸ ਦੇ ਮੁੱਖ ਮੰਤਰੀ ਬਣਦੇ ਆ। ਉਦੋਂ ਵੀ ਕਾਂਗਰਸ ਨੇ ਇਸ ਦੇ ਪਾਸੇ ਵੱਲ ਕੋਈ ਕਦਮ ਨਹੀਂ ਪੁੱਟਿਆ, ਬਲਕਿ ਉਸ ਵਕਤ ਜਿਹੜਾ ਹੈਗਾ ਦਰਬਾਰਾ ਸਿੰਘ ਨੇ ਜਿਹੜਾ ਕੇਸ ਵੀ ਸੀ ਸੁਪਰੀਮ ਕੋਰਟ ਦੇ ਵਿੱਚ, ਉਹ ਅਸੀਂ ਜਾਣਦੇ ਹੈਗੇ ਆ, ਉਹ ਵੀ ਜਿਹੜਾ ਹੈ ਵਾਪਸ ਲੈ ਕੇ Punjab ਦੇ ਹੱਕ, ਜਿਹੜਾ ਪਾਣੀਆਂ ਦੇ ਉੱਤੇ ਹੱਕ ਸੀ, ਉਸ ਨੂੰ ਕਮਜ਼ੋਰ ਕੀਤਾ ਗਿਆ। ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਉਨਾਨਵੇਂ ਤੱਕ ਰਾਜੀਵ ਗਾਂਧੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਰਹਿੰਦੇ ਆ। ਉੱਨੀ ਸੌ ਪਚਾਸੀ ਦੇ ਵਿੱਚ ਜਿਹੜਾ ਹੈਗਾ ਰਾਜੀਵ ਲੌਂਗੋਵਾਲ ਸਮਝੌਤਾ ਹੁੰਦਾ, ਜਿਹੜਾ ਕਿ ਸੈਂਟਰ ਸਰਕਾਰ ਅਤੇ ਅਕਾਲੀ ਦਲ ਦੀ ਉਸ ਸਮੇਂ ਦੀ ਲੀਡਰਸ਼ਿਪ ਦੇ ਦਰਮਿਆਨ ਹੋਇਆ ਸੀ, ਉਹਨਾਂ ਨੇ ਵੀ ਕਦੇ ਇਸ ਦੇ ਉੱਤੇ ਕੋਈ ਅੱਗੇ ਕਦਮ ਨਹੀਂ ਵਧਾਇਆ। ਔਰ ਉੱਨੀ ਸੌ ਬਾਨਵੇਂ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਦੇ ਵਿੱਚ Punjab ਦੇ ਵਿੱਚ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ ਔਰ ਕੇਂਦਰ ਦੇ ਵਿੱਚ ਵੀ ਜਿਹੜਾ ਹੈਗਾ ਨਰਸਿਮਹਾ ਰਾਓ ਦੀ ਸਰਕਾਰ ਸੀ, ਉਦੋਂ ਵੀ ਇੱਕ ਕਦਮ ਨਹੀਂ ਪੁੱਟਿਆ। ਮੈਂ ਇਤਿਹਾਸ ਕਿਉਂ ਦੱਸ ਰਿਹਾ? ਕਿਉਂਕਿ ਅੱਜ ਇਹ ਲੋਕ ਸਿਆਸਤ ਕਰ ਰਹੇ ਨੇ। ਇਹ ਮੁੱਦਾ ਸਿਆਸਤ ਦਾ ਹੈ ਨਹੀਂ ਹੈ, ਮੁੱਦਾ ਇਕੱਠੇ ਚੱਲਣ ਦਾ ਹੈਗਾ, ਮੁੱਦਾ Punjab ਦਾ ਹੈਗਾ, ਮੁੱਦਾ ਪੰਜਾਬੀਅਤ ਦਾ ਹੈਗਾ, ਮੁੱਦਾ Punjab ਨੂੰ ਬਚਾਉਣ ਦਾ ਹੈਗਾ। ਔਰ ਉਸ ਤੋਂ ਬਾਅਦ ਉੱਨੀ ਸੌ ਸਤੱਤਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜਿਹੜੇ Punjab ਦੇ ਮੁੱਖ ਮੰਤਰੀ ਬਣਦੇ ਨੇ, ਜਿਹੜੇ ਕਿ ਦੋ ਹਜ਼ਾਰ ਦੋ ਤੱਕ ਰਹਿੰਦੇ ਆ, ਔਰ ਕੇਂਦਰ ਦੇ ਵਿੱਚ ਉੱਨੀ ਸੌ ਅਠਾਨਵੇਂ ਦੇ ਵਿੱਚ ਜਿਹੜਾ ਹੈ ਵਾਜਪਾਈ ਸਾਹਿਬ ਦੀ ਸਰਕਾਰ ਬਣਦੀ ਹੈ ਔਰ ਇਹਨਾਂ ਦੀ ਸਾਂਝੀ ਸਰਕਾਰ ਸੀ ਉਹ, ਇਹਨਾਂ ਦੀ ਚੰਗੀ ਮਿੱਤਰਤਾ ਸੀ ਉਹਨਾਂ ਦੇ ਨਾਲ, ਤੇ ਲੇਕਿਨ ਉਹਨਾਂ ਨੇ ਵੀ ਜਿਹੜਾ ਹੈਗਾ ਚੰਡੀਗੜ੍ਹ Punjab ਨੂੰ ਦਵਾਉਣ ਦੇ ਲਈ ਕੋਈ ਕਦਮ ਨਹੀਂ ਚੁੱਕਿਆ। ਬਲਕਿ ਮੈਨੂੰ ਇਹ ਕਹਿਣ ਦੇ ਵਿੱਚ ਗੁਰੇਜ਼ ਨਹੀਂ, ਅੱਜ ਮੈਂ ਸੁਣ ਰਿਹਾ ਸੀ, ਮਤਲਬ ਮੇਰੇ ਨਾਲ ਵੀ ਇੱਕ ਚੈਨਲ ਦੇ ਉੱਤੇ ਜਿਹੜੀ ਕਿ ਅਕਾਲੀ ਦਲ ਦਾ ਪ੍ਰਵਕਤਾ ਸੀ, ਉਹ ਕਹਿ ਰਿਹਾ, ਮਤਲਬ ਕਿੰਨੇ ਬੇਬੁਨਿਆਦ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਕਿ ਹਮੇਸ਼ਾ ਹੀ Punjab ਦੇ ਹਿੱਤਾਂ ਦੇ ਨਾਲ ਖੜੀ ਹੈ, ਹਮੇਸ਼ਾ Punjab ਦੇ ਲਈ ਅਸੀਂ ਸਟੈਂਡ ਲਿਆ ਹੈਗਾ, ਉਹ ਕਹਿ ਰਹੇ ਨੇ ਕਿ ਇਹ ਕੇਂਦਰ ਦੇ ਨਾਲ ਮਿਲੀ ਹੋਈ ਹੈ। ਤੁਸੀਂ ਦੱਸੋ, ਅਸੀਂ ਕੇਂਦਰ ਦੇ ਨਾਲ ਮਿਲੇ ਹੋ ਕਿ ਤੁਸੀਂ ਕੇਂਦਰ ਦੇ ਨਾਲ ਮਿਲੇ ਹੋ? ਤੁਸੀਂ Punjab ਦਾ ਚੰਡੀਗੜ੍ਹ ਦੇ ਉੱਤੋਂ ਜਿਹੜੇ ਸਾਡੇ ਦਫ਼ਤਰ ਸੀ ਉਹਨਾਂ ਨੂੰ ਮੋਹਾਲੀ ਦੇ ਵਿੱਚ ਸ਼ਿਫਟ ਕਰਕੇ ਕੀ ਤੁਸੀਂ Punjab ਦਾ ਜਿਹੜਾ ਹੱਕ ਜਿਹੜਾ ਸੀ ਚੰਡੀਗੜ੍ਹ ਦੇ ਉੱਤੇ ਕਮਜ਼ੋਰ ਨਹੀਂ ਕੀਤਾ? ਇਹ ਤੁਸੀਂ ਕਿਵੇਂ ਮੁਨਕਰ ਹੋ ਸਕਦੇ ਹੋ? ਪਰ ਉਹੀ ਅਕਾਲੀ ਦਲ ਜਿਹੜਾ ਕਿਸਾਨੀ ਮੁੱਦੇ ਦੇ ਉੱਤੇ, ਮੈਂ ਇਸ ਤੇ ਨਹੀਂ ਜਾਣਾ ਚਾਹੁੰਦਾ ਕਿ ਜਿਹੜੇ ਤਿੰਨ ਕਾਨੂੰਨ ਵੀ ਆਏ ਸੀ ਉਹ ਇਹਨਾਂ ਦੀ ਬਦੌਲਤ ਹੀ ਆਏ ਸੀ, ਤੇ ਲੇਕਿਨ ਉਸ ਤੋਂ ਬਾਅਦ ਹੁਣ ਵੀ ਜਿਹੜਾ ਅੰਦੋਲਨ ਚੱਲ ਰਿਹਾ, ਇੱਕ ਵੀ ਟਵੀਟ ਤੁਸੀਂ ਪ੍ਰਧਾਨ ਮੰਤਰੀ ਨੂੰ ਨਹੀਂ ਕਰਦੇ ਕਿਸਾਨਾਂ ਦੇ ਹੱਕ ਦੇ ਵਿੱਚ, ਕਦੇ ਪ੍ਰਧਾਨ ਮੰਤਰੀ ਦੀ ਅੱਖਾਂ 'ਚ ਅੱਖਾਂ ਪਾ ਕੇ ਦੇਖ ਕੇ ਤੁਸੀਂ ਗੱਲ ਨਹੀਂ ਕਰ ਸਕਦੇ। ਇੱਥੇ ਤੁਸੀਂ ਆ ਕੇ ਸਿਰਫ ਸਿਆਸਤ ਕਰਦੇ ਹੋ। ਸੋ ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਇਹ ਜਿਹੜਾ ਵਕਤ ਹੈਗਾ ਇਹ ਸਿਆਸਤ ਦਾ ਨਹੀਂ ਹੈ। Punjab ਸਭ ਦਾ ਸਾਂਝਾ ਹੈ। Punjab ਕਿਸੇ ਅਕਾਲੀ ਦਲ ਦਾ, ਕਿਸੇ BJP ਦਾ, ਕਿਸੇ ਆਮ ਆਦਮੀ ਪਾਰਟੀ ਦਾ ਜਾਂ ਕਾਂਗਰਸ ਦਾ ਨਹੀਂ ਹੈ। Punjab ਸਾਰੇ ਪੰਜਾਬੀਆਂ ਦਾ ਹੈਗਾ। ਚੰਡੀਗੜ੍ਹ ਸਾਡਾ ਇਮੋਸ਼ਨ ਹੈ, ਚੰਡੀਗੜ੍ਹ ਸਾਡੇ ਸੱਭਿਆਚਾਰ ਨਾਲ ਜੁੜਿਆ, ਚੰਡੀਗੜ੍ਹ ਸਾਨੂੰ ਰਾਜਨੀਤਿਕ ਤੌਰ ਤੇ ਸਾਡਾ ਹੱਕ ਹੈ, ਸਾਡੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਹੈਗਾ। ਇਹ ਵਕਤ ਹੈਗਾ, ਮੈਂ ਤੁਹਾਡੇ ਚੈਨਲ ਦੇ ਮਾਰਫਤ, ਤੁਹਾਡੀ ਇਸ ਪ੍ਰੈਸ ਕਾਨਫਰੰਸ ਦੇ ਮਾਰਫਤ Punjab ਦੇ ਲੋਕਾਂ ਨੂੰ ਵੀ, ਹਰ ਰਾਜਨੀਤਿਕ ਪਾਰਟੀ ਨੂੰ ਜਿਹੜੀ ਹੈ ਉਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਸ ਮੁੱਦੇ ਦੇ ਉੱਤੇ ਜਿਹੜਾ ਤਾਜ਼ਾ ਹਮਲਾ ਕੇਂਦਰ ਵੱਲੋਂ ਕੀਤਾ ਗਿਆ, ਸਾਰਿਆਂ ਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਔਰ ਇਕੱਠੇ ਹੋ ਕੇ ਮੁਕਾਬਲਾ ਕਰਨਾ ਚਾਹੀਦਾ ਹੈਗਾ।
ਔਰ ਆਮ ਆਦਮੀ ਪਾਰਟੀ ਇਸ ਦੇ ਵਿੱਚ ਹਮੇਸ਼ਾ ਜਿੱਦਾਂ Punjab ਦੇ ਲਈ ਸਟੈਂਡ ਲੈਂਦੀ ਰਹੀ, ਅਸੀਂ ਇਸ ਵਾਰ ਵੀ ਸਟੈਂਡ ਵੀ ਸਾਡਾ ਬੜਾ ਸਪਸ਼ਟ ਹੈ। ਸੜਕਾਂ ਦੇ ਉੱਤੇ ਸੰਘਰਸ਼ ਕਰਨਾ ਪਿਆ, ਸੜਕਾਂ ਦੇ ਉੱਤੇ ਸੰਘਰਸ਼ ਕਰਾਂਗੇ। ਵਿਧਾਨ ਸਭਾ ਦੇ ਵਿੱਚ ਕੋਈ ਮਤਾ ਲਿਆਉਣਾ ਪਿਆ, ਉਹ ਵੀ ਲਿਆਵਾਂਗੇ। ਕਾਨੂੰਨ ਦਾ ਸਹਾਰਾ ਲੈਣਾ ਪਿਆ, ਉਹ ਵੀ ਲਵਾਂਗੇ। ਤੇ ਲੇਕਿਨ ਜਿਹੜਾ ਹੈਗਾ Punjab ਦਾ ਜਿਹੜਾ ਹੱਕ ਚੰਡੀਗੜ੍ਹ ਦੇ ਉੱਤੇ ਹੈਗਾ, ਉਹ ਚੰਡੀਗੜ੍ਹ ਦਾ ਹੱਕ ਜਿਹੜਾ ਉਹ Punjab ਨੂੰ ਮਿਲ ਕੇ ਰਹੇਗਾ। ਔਰ ਇਸ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ, ਕੋਈ ਸਿਆਸਤ ਜਿਹੜੀ ਹੈ ਉਹ ਕਿਸੇ ਵੀ ਪਾਰਟੀ ਵੱਲੋਂ ਹੈਗੀ ਹੈ, ਉਹ ਬਰਦਾਸ਼ਤ ਨਹੀਂ ਹੈਗੀ। ਸੋ ਮੈਂ ਇੱਕ ਵਾਰੀ ਫਿਰ ਤੁਹਾਡੇ ਦੇ ਮਾਰਫਤ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ Punjab ਦੇ ਉੱਤੇ ਪਹਿਲਾ ਹੱਕ ਪੰਜਾਬੀਆਂ ਦਾ ਹੈਗਾ, Punjab ਦਾ ਹੈਗਾ। ਸੋ ਇਸ ਕਰਕੇ ਤੁਸੀਂ ਇੱਦਾਂ ਦਾ ਕੋਈ ਵੀ ਫੈਸਲਾ ਲੈਂਦੇ ਹੋ, ਤੁਹਾਨੂੰ ਸਭ ਤੋਂ ਪਹਿਲਾਂ Punjab ਦੀ ਸਰਕਾਰ ਦੇ ਨਾਲ ਜਿਹੜਾ ਉਹ ਸਲਾਹ ਮਸ਼ਵਰਾ ਕਰਨਾ ਚਾਹੀਦਾ, ਉਸ ਤੋਂ ਬਾਅਦ ਇਹੋ ਜਿਹੇ ਸਟੈਪ ਚੱਕਣੇ ਚਾਹੀਦੇ ਆ। ਸੋ ਕਿਰਪਾ ਕਰਕੇ ਜਿਹੜਾ ਤੁਸੀਂ ਇਹ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈਗਾ ਚੀਫ ਸੈਕਟਰੀ ਲਗਾਉਣ ਦਾ ਚੰਡੀਗੜ੍ਹ ਦੇ ਵਿੱਚ, ਇਸ ਨੂੰ ਬਿਲਕੁਲ ਵਾਪਸ ਲਓ। ਧੰਨਵਾਦ। ਕੋਈ ਤੁਹਾਡਾ ਸਵਾਲ ਹੈ ਤਾਂ ਪੁੱਛ ਸਕਦੇ ਹੋ।
ਗਰਗ ਸਾਹਿਬ, ਜਿਹੜੇ ਤੁਸੀਂ ਸੰਘਰਸ਼ ਦੀ ਗੱਲ ਕਰ ਰਹੇ ਹੋ, ਇਸ ਦੇ ਵਿੱਚ ਸਰਕਾਰ ਦੀ ਔਰ ਆਮ ਆਦਮੀ ਪਾਰਟੀ ਦੀ ਕੀ ਭੂਮਿਕਾ ਰਹੇਗੀ? ਕਿਉਂਕਿ ਜਦੋਂ ਹਰਿਆਣਾ ਨੂੰ ਜ਼ਮੀਨ ਦਿੱਤੀ ਗਈ ਸੀ, ਵਿਰੋਧੀਆਂ ਨੇ ਤੁਹਾਡੇ ਉੱਪਰ ਸਵਾਲ ਚੱਕੇ ਸੀ, ਕਹਿੰਦੇ ਜੈਪੁਰ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਸਿਧਾਂਤਿਕ ਸਹਿਮਤੀ ਦੇ ਕੇ ਆਏ ਸੀ ਤੁਹਾਡੇ ਮੁੱਖ ਮੰਤਰੀ।
ਬਿਲਕੁਲ ਗਲਤ ਹੈ ਜੀ, ਮੈਂ ਤਾਂ ਤੁਹਾਨੂੰ ਬਿਲਕੁਲ ਝੂਠ ਹੈਗਾ, ਮੈਂ ਤੁਹਾਨੂੰ ਹੁਣੇ ਹੀ ਦੱਸ ਰਿਹਾ, ਤੁਹਾਨੂੰ ਇਤਿਹਾਸ ਦਿਖਾਇਆ ਹੈਗਾ। ਉਹੀ ਪਾਰਟੀਆਂ ਅੱਗ ਲਾਇਆ ਡੱਬੂ ਕੋਠੇ ਤੇ, ਠੀਕ ਹੈ ਨਾ? ਇਹ ਉਹੀ ਪਾਰਟੀਆਂ ਨੇ ਜਿਹੜੇ ਕਦੇ Punjab ਦੇ ਵਿੱਚ ਇਹਨਾਂ ਨੇ ਸਟੈਂਡ ਹੀ ਨਹੀਂ ਕੀਤਾ Punjab ਦੇ ਨਾਲ, ਲਗਾਤਾਰ Punjab ਦੇ ਨਾਲ ਧਰੋਹ ਕਰਵਾਇਆ ਹੈਗਾ, ਠੀਕ ਹੈ ਨਾ? ਕਿਉਂਕਿ ਅੱਜ ਇਹਨਾਂ ਦੀ ਸਰਕਾਰ ਨਹੀਂ ਹੈਗੀ ਹੈ, ਠੀਕ ਹੈ ਨਾ? ਅੱਜ ਇਹ ਸਿਆਸਤ ਕਰਦੇ ਆ। ਇਹੀ ਚੀਜ਼ ਦਾ ਤਾਂ ਮੈਂ ਇਹਨਾਂ ਨੂੰ ਕਹਿ ਰਿਹਾ, ਤੁਹਾਡੇ ਰਾਹੀਂ ਜਿਹੜਾ ਮੈਸੇਜ ਵੀ ਤਾਂ ਮੈਂ ਇਹੀ ਦੇ ਰਿਹਾ ਹੈਗਾ ਕਿ ਜਦੋਂ ਤੁਹਾਡੀ ਸਰਕਾਰਾਂ ਸੀ, ਤੁਸੀਂ Punjab ਦਾ ਮਸਲਾ ਹੱਲ ਕਰ ਸਕਦੇ ਸੀ, Punjab ਦਾ ਮਸਲਾ ਹੱਲ ਨਹੀਂ ਕੀਤਾ। ਤੁਹਾਡੀ 'ਚ ਹਿੰਮਤ ਹੀ ਹੈ ਨਹੀਂ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕੋ, ਉਹਨਾਂ ਨੂੰ ਕਹਿ ਸਕੋ। ਸੋ ਇਸ ਕਰਕੇ ਜਿਹੜਾ ਸਿਆਸਤ ਨਾ ਕਰਨ। ਔਰ Punjab ਦੇ ਉੱਤੇ ਜਿੱਥੋਂ ਤੱਕ ਯਾਨੀ ਕਿ ਇਹ ਹਮਲੇ ਦਾ ਸੰਬੰਧ ਹੈਗਾ, ਨਾ Punjab ਦੀ ਆਮ ਆਦਮੀ ਪਾਰਟੀ ਸਰਕਾਰ ਔਰ ਨਾ ਹੀ Punjab ਦੀ ਆਮ ਆਦਮੀ ਪਾਰਟੀ ਇਸ ਤੇ ਚੁੱਪ ਨਹੀਂ ਬੈਠੇਗੀ।